ਰਾਜਪੁਰਾ ਹਲਕਾ ਦੇ ਵਿਧਾਇਕ ਨੀਨਾ ਮਿੱਤਲ ਦਾ ਬਿਆਨ ਸਾਹਮਣੇ ਆਇਆ, ਜਿਸ ਵਿੱਚ ਉਹਨਾਂ ਕਿਹਾ ਹੈ ਕਿ ਜਿੱਥੇ ਰਵਾਇਤੀ ਪਾਰਟੀਆਂ ਘਰ ਘਰ ਨਸ਼ਾ ਪਹੁੰਚਾ ਕੇ ਪੰਜਾਬ ਅਤੇ ਇੱਥੋਂ ਦੀ ਜਵਾਨੀ ਨੂੰ ਬਰਬਾਦ ਕਰਨ ਲਈ ਜਾਣੀਆਂ ਜਾਂਦੀਆਂ ਹਨ, ਉੱਥੇ ਹੀ ਮਾਨ ਸਰਕਾਰ ਨਸ਼ੇ ਦਾ ਜੜੋਂ ਖਾਤਮਾ ਕਰਕੇ ਪੰਜਾਬ ਨੂੰ ਹੱਸਦਾ ਵਸਦਾ ਪੰਜਾਬ ਬਣਾਉਣ ਲਈ ਕੀਤੇ ਜਾ ਰਹੇ ਅਣਥੱਕ ਯਤਨਾਂ ਲਈ ਜਾਣੀ ਜਾਵੇਗੀ।
ਨਮਸਕਾਰ, ਮੈਂ ਨੀਨਾ ਮਿੱਤਲ, ਐਮਐਲਏ ਰਾਜਪੁਰਾ। ਅੱਜ ਮੈਂ ਧੰਨਵਾਦ ਕਰਦੀ ਹਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਨਸ਼ਿਆਂ ਦੇ ਵਿਰੁੱਧ ਮੁਹਿੰਮ ਛੇੜੀ ਹੈ। ਜਦੋਂ ਕਿ ਅਕਾਲੀ ਕਾਂਗਰਸ ਵੇਲੇ ਇਹ ਇੱਕ ਉੱਜੜਦਾ ਪੰਜਾਬ ਸੀ, ਪਰ ਹੁਣ ਸਾਡੇ ਮਾਨ ਸਾਹਿਬ ਦੀ ਅਗਵਾਈ ਵਿੱਚ ਇੱਕ ਵਸਦਾ ਪੰਜਾਬ, ਹੱਸਦਾ ਪੰਜਾਬ ਬਣਨ ਜਾ ਰਿਹਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਕਾਲੀ ਦੀ ਅਕਾਲੀਆਂ ਦੀ ਸਰਕਾਰ ਵੇਲੇ ਨਸ਼ਾ ਪੁਰਜੋਰ ਸੀ। ਪੰਜਾਬ ਇੱਕ ਹੱਸਦਾ ਖੇਡਦਾ ਪੰਜਾਬ ਸੀ, ਪਰ ਉਸ ਵਿੱਚ ਨਸ਼ਾ ਲੈ ਕੇ ਆਏ ਅਕਾਲੀ ਦਲ। ਘਰ ਘਰ ਇਹਨਾਂ ਨੇ ਨਸ਼ਾ ਪਹੁੰਚਾਇਆ, ਸਾਡੀਆਂ ਮਾਵਾਂ ਭੈਣਾਂ ਦੀਆਂ ਚੁੰਨੀਆਂ ਚਿੱਟੀਆਂ ਕੀਤੀਆਂ, ਸਾਡੀ ਜਵਾਨੀ ਨੂੰ ਨਸ਼ਿਆਂ 'ਚ ਪਾਇਆ, ਜਿਸ ਦੇ ਨਾਲ ਪੂਰਾ ਪੰਜਾਬ ਇੱਕ ਬਰਬਾਦੀ ਦੇ ਕੰਢੇ ਤੇ ਚਲਾ ਗਿਆ। ਅਕਾਲੀ ਦਲ ਦੀ ਸਰਕਾਰ ਦੀ ਜਾਣ ਤੋਂ ਬਾਅਦ ਜਦੋਂ ਕਾਂਗਰਸ ਦੀ ਸਰਕਾਰ ਆਈ, ਤਾਂ ਕਾਂਗਰਸ ਨੇ ਵੀ ਬਿਲਕੁਲ ਅਕਾਲੀ ਦਲ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਘਰ ਘਰ ਨਸ਼ਾ ਪਹੁੰਚਾਇਆ। ਨਸ਼ਾ ਇਹਨਾਂ ਦੇ ਲੀਡਰ, ਇਹਨਾਂ ਦੇ ਜਾਣਕਾਰ, ਇਹਨਾਂ ਦੇ ਮੋਢੀ ਉਹ ਪਹੁੰਚਾਉਂਦੇ ਸੀ, ਪਰ ਉਹਨਾਂ ਨੇ ਇੱਕ ਨਹੀਂ ਦੇਖਿਆ ਕਿ ਜਿਨ੍ਹਾਂ ਮਾਵਾਂ ਦੇ ਪੁੱਤ ਉੱਜੜ ਰਹੇ ਨੇ, ਜਿਨ੍ਹਾਂ ਦੇ ਘਰ ਉੱਜੜ ਰਹੇ ਨੇ, ਉਹਨਾਂ ਦਾ ਕੀ ਹਾਲ ਹੈ। ਮੈਂ ਧੰਨਵਾਦ ਕਰਦੀ ਹਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇਸ ਬਜਟ ਵਿੱਚ ਇੱਕ ਸੌ ਪੱਚੀ ਕਰੋੜ ਰੁਪਇਆ ਨਸ਼ਾ ਛੁਡਾਉਣ ਲਈ, ਨਸ਼ੇ ਨੂੰ ਖਤਮ ਕਰਨ ਲਈ ਲੈ ਕੇ ਆਏ ਨੇ, ਜਿਹਦੇ ਤਹਿਤ ਸਾਡੇ ਸਰਹੱਦਾਂ ਤੇ ਜਿਹੜੇ ਬੀਐਸਐਫ ਦੇ ਪੰਜ ਹਜ਼ਾਰ ਜਵਾਨ ਭਰਤੀ ਕੀਤੇ ਜਾਣਗੇ, ਜਿਹੜੇ ਕਿ ਉੱਥੋਂ ਦੀ ਪੁਲਿਸ, ਉੱਥੋਂ ਦੀ ਆਰਮੀ ਨਾਲ ਮਿਲ ਕੇ ਜਿਹੜੀਆਂ ਸਰਹੱਦ ਤੋਂ ਪਾਰ ਸਰਹੱਦੋਂ ਪਾਰ ਨਸ਼ਾ ਆਉਂਦਾ ਉਹਨੂੰ ਰੋਕਣਗੇ। ਉਸ ਤੋਂ ਇਲਾਵਾ ਐਮਰਜੈਂਸੀ ਵਹੀਕਲ ਵੀ ਤਿਆਰ ਕੀਤੇ ਜਾਣਗੇ, ਇੱਕ ਸੌ ਦਸ ਕਰੋੜ ਦੀ ਨਾਲ ਐਮਰਜੈਂਸੀ ਵਹੀਕਲ ਵੀ ਤਿਆਰ ਕੀਤੇ ਜਾਣਗੇ, ਤਾਂ ਕਿ ਜਦੋਂ ਕਿਸੇ ਪਾਸਿਓਂ ਵੀ ਨਸ਼ੇ ਦੀ ਜਿੱਥੋਂ ਪਤਾ ਲੱਗੇ ਕਿ ਕੋਈ ਡਰੋਨ ਸਹਿਤ ਨਸ਼ਾ, ਡਰੋਨ ਦੇ ਰਾਹੀਂ ਨਸ਼ਾ ਆ ਰਿਹਾ ਜਾਂ ਕੋਈ ਨਸ਼ਾ ਲੈ ਕੇ ਆ ਰਿਹਾ ਹੈ, ਤਾਂ ਉੱਥੇ ਜਲਦੀ ਤੋਂ ਜਲਦੀ ਪਹੁੰਚ ਕੇ ਉਸ ਤੇ ਕਾਬੂ ਕੀਤਾ ਜਾਵੇ। ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਹੀ ਸੁਪਨਾ ਹੈ, ਪੰਜਾਬ ਨੂੰ ਹੱਸਦਾ ਬਸਦਾ ਤੇ ਖੇਡਦਾ ਸੋਹਣਾ ਪੰਜਾਬ ਬਣਾਇਆ ਜਾਵੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਇੱਕ ਸੌ ਪੱਚੀ ਕਰੋੜ ਰੁਪਇਆ ਬਜਟ ਵਿੱਚ ਲੈ ਕੇ ਆਏ, ਮੈਨੂੰ ਲੱਗਦਾ ਪਿਛਲੀਆਂ ਸਰਕਾਰਾਂ ਦਸ ਤੋਂ ਵੀਹ ਸਾਲਾਂ ਦੇ ਵਿੱਚ ਵੀ ਇੰਨਾ ਪੈਸਾ ਨਹੀਂ ਲੈ ਕੇ ਆਈਆਂ, ਕਿਉਂਕਿ ਇਹਨਾਂ ਦਾ ਧਿਆਨ ਇੱਕੋ ਹੀ ਸੀਗਾ ਕਿ ਲੋਕਾਂ ਨੂੰ ਬਰਬਾਦ ਕਿਵੇਂ ਕੀਤਾ ਜਾਵੇ, ਸਾਡੀ ਜਵਾਨੀ ਨੂੰ ਨਸ਼ੇ 'ਚ ਪਾ ਕੇ ਸਾਡੇ ਨੌਜਵਾਨਾਂ ਨੂੰ ਨਕਾਰਾ ਕਿਵੇਂ ਕੀਤਾ ਜਾਵੇ। ਪਰ ਮੈਂ ਧੰਨਵਾਦ ਕਰਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਨਸ਼ੇ ਦੀ ਮੁਹਿੰਮ ਚਲਾਈ ਹੈ, ਜਿੱਥੇ ਬਹੁਤ ਸਾਰੇ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਤੇ ਕਾਰਵਾਈਆਂ ਹੋ ਰਹੀਆਂ, ਉਹਨਾਂ ਦੇ ਜਿਹੜੇ ਉਹਨਾਂ ਨੇ ਨਸ਼ੇ ਵੇਚ-ਵੇਚ ਕੇ ਸਾਡੇ ਪੁੱਤਾਂ ਨੂੰ ਨਸ਼ਿਆਂ 'ਚ ਪਾ ਕੇ ਜਿਹੜੇ ਪੈਸਿਆਂ ਨਾਲ ਘਰ ਪਾਏ ਸੀ, ਘਰ ਢਾਏ ਜਾ ਰਹੇ ਨੇ, ਤੇ ਇਹਨਾਂ ਤੇ ਪੂਰੀ ਸਖਤੀ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹ ਇੰਨਾ ਉਹਨਾਂ 'ਚ ਇੰਨਾ ਖੌਫ ਪੈਦਾ ਹੋ ਜਾਏ ਕਿ ਉਹ ਪੰਜਾਬ ਤੋਂ ਦੂਰ ਚਲੇ ਜਾਣ।
ਉਸ ਤੋਂ ਇਲਾਵਾ ਇੱਕ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ, ਜਨਗਣਨਾ ਮੁਹਿੰਮ, ਜਿਹੜਾ ਕਿ ਘਰ ਘਰ ਜਾ ਕੇ ਜਨਗਣਨਾ ਦੇ ਤਹਿਤ ਇਹ ਸਾਰਾ ਪਤਾ ਕੀਤਾ ਜਾਊਗਾ ਕਿ ਕਿੰਨੇ ਨਸ਼ਾ ਨਸ਼ਾ ਛੁਡਾਊ ਕੇਂਦਰਾਂ 'ਚ ਬੱਚੇ ਭੇਜਣੇ ਹੈ ਜਾਂ ਉਹਨਾਂ ਨੂੰ ਨਸ਼ਾ ਕਿਵੇਂ ਛੁਡਾਇਆ ਜਾ ਰਿਹਾ। ਹਰ ਹਰ ਪਾਸੇ ਦੀ ਜਾਣਕਾਰੀ।